ਅੱਜ ਪਹੁੰਚੇ ਹਾਂ ਜੀ ਹਰੀਕੇ ਹੈਡ ਤੇ, ਜਿੱਥੇ ਦਲ ਬਾਬਾ ਬਿਧੀ ਚੰਦ ਜੀ ਦਾ ਡੇਰਾ ਵਾ, ਸੰਤ ਮਹਾਂਪੁਰਖ ਬਾਬਾ ਹਾਂਜੀ ਅਵਤਾਰ ਸਿੰਘ ਜੀ, ਉਹਨਾਂ ਦੇ ਕੋਲ ਹੀ ਵਾਰਸ ਪੰਜਾਬ ਦੇ ਜਥੇਬੰਦੀ ਨੇ ਇੱਕ ਕੈਂਪ ਲਗਾਇਆ ਵਾ, ਜਿੱਥੋਂ ਸਾਰੀ ਰਾਹਤ ਪਿੰਡਾਂ ਦੇ ਵਿੱਚ ਪਹੁੰਚਦੀ ਆ। ਜਿਹੜੇ ਹੜ੍ਹ ਪੀੜਤ ਇਲਾਕਾ ਵਾ, ਉੱਥੇ ਤੱਕ ਜਿਹੜੀ ਰਾਹਤ ਪਹੁੰਚਦੀ ਆ। ਸੋ ਇੱਥੇ ਸੇਵਾਦਾਰ ਸਰਦਾਰ ਹਰਪ੍ਰੀਤ ਸਿੰਘ ਜੀ ਖਾਲਸਾ ਬੈਠੇ ਨੇ, ਉਹਨਾਂ ਦੇ ਨਾਲ ਹੋਰ ਵੀ ਕਾਫੀ ਸੇਵਾਦਾਰ ਬੈਠੇ ਨੇ ਜਿਹੜੀ ਕਮਾਂਡ ਕਰ ਰਹੇ। ਸੋ ਸਾਰੇ ਹਾਲਾਤ ਨੂੰ ਜਾਣਦੇ ਆ ਉਹਨਾਂ ਦੇ ਕੋਲੋਂ ਕਿ ਇਲਾਕੇ 'ਚ ਮਾਰ ਕਿੰਨੀ ਵੱਜੀ ਆ ਔਰ ਕਿਸ ਕਿਸ ਤਰ੍ਹਾਂ ਜਿਹੜੀ ਉੱਥੇ ਰਾਹਤ ਪਹੁੰਚ ਰਹੇ ਹੋ। ਹਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਤੁਸੀਂ ਇੱਥੇ ਕੈਂਪ ਦੇ ਵਿੱਚੋਂ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਇਲਾਕੇ ਆ, ਉੱਥੇ ਕਿਸ ਤਰ੍ਹਾਂ ਰਾਹਤ ਪਹੁੰਚਾ ਰਹੇ ਹੋ, ਕਿਸ ਤਰ੍ਹਾਂ ਦੀ ਸੇਵਾ ਜਿਹੜੀ ਆ ਜਥੇਬੰਦੀ ਕਰ ਰਹੀ ਆ, ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸੋ।
ਇੱਦਾਂ ਵਾਹਿਗੁਰੂ ਕਿ ਇੱਥੇ ਹਰੀਕੇ ਹੈਡ ਤੋਂ ਤਕਰੀਬਨ 14-15 ਪਿੰਡ ਆ ਮੁੱਠਿਆਂ ਵਾਲੀ ਤੱਕ ਜੀ, ਕਿ ਜਿਹੜੇ ਕਾਫੀ ਘਰਾਂ ਦੇ ਵਿੱਚ ਜਿਹੜੇ ਆ ਜ਼ਿਆਦਾਤਰ ਕਿ ਜਿਹੜੀ ਜ਼ਮੀਨ ਆ ਉਹ ਦਰਿਆ ਵਿੱਚ ਵਹਿ ਚੁੱਕੀ ਆ ਤੇ ਸੈਂਕੜੇ ਘਰ ਇੱਦਾਂ ਦੇ ਆ ਜਿਨ੍ਹਾਂ ਦੇ ਘਰ ਵੀ ਜਿਹੜੇ ਢਹਿ ਗਏ ਆ, ਦਰਿਆ ਦੇ ਅੰਡਰ ਆ, ਮਾਰ ਵਿੱਚ ਆ ਗਏ। ਤੇ ਉਹਨਾਂ ਦੇ ਡੰਗਰ ਆ ਜਿਹੜੇ ਉਹ ਕਈਆਂ ਦੇ ਮੰਡੀਆਂ ਦੇ ਵਿੱਚ ਆ, ਜਿਵੇਂ ਯੂਨੀਵਰਸਿਟੀ 250-300 ਡੰਗਰ ਆ। ਤੇ ਅਸੀਂ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰੇ ਗੁਰਮੁਖਾਂ ਨੇ ਕਿ ਪਿੰਡਾਂ ਦੇ ਵਿੱਚ ਲਿਸਟਾਂ ਬਣੀਆਂ ਜੀ ਸਾਡੀਆਂ, ਤੋਂ ਪਿੰਡਾਂ ਦੇ ਮੋਹਤਬਾਰਾਂ ਤੋਂ ਪੂਰਾ ਗਰਾਊਂਡ ਲੈਵਲ 'ਤੇ ਇਨਕੁਆਇਰੀ ਕਰਕੇ ਕਿ ਕਿਹੜੇ ਕਿਹੜੇ ਘਰ ਡੁੱਬੇ ਆ, ਕਿੰਨਾ ਕਿੰਨੇ ਘਰਾਂ ਨੂੰ ਜ਼ਰੂਰਤ ਆ ਜਾਂ ਜਿਨ੍ਹਾਂ ਨੂੰ ਇਹਨਾਂ ਚੀਜ਼ ਦੀ ਲੋੜ ਆ, ਉਹ ਡੰਗਰਾਂ ਤੱਕ ਵੀ ਇੱਥੇ ਕੈਂਪ ਲੱਗਾ ਜੀ। ਅਤੇ ਬਾਕੀ ਮੈਡੀਕਲ ਦਾ ਵੀ ਆਨੰਦ ਹੋਸਪਿਟਲ ਆ ਸਾਡੇ ਕੈਂਪ ਲੱਗਾ ਇੱਥੇ ਬੇਸ ਕੈਂਪ ਦੇ ਵਿੱਚ। ਅਤੇ ਜਿਹੜੇ ਸਾਡੇ ਕੋਲ ਗੁਰਮੁਖ ਆਉਂਦੇ ਆ, ਅਸੀਂ ਕਾਲ ਜਦੋਂ ਕੋਈ ਸੇਵਾ ਵਾਲੇ ਆਉਂਦੇ ਆ ਅਤੇ ਉਹ ਜਿਸ ਤਰੀਕੇ ਦੇ ਨਾਲ ਸੇਵਾ ਜੋ ਜਿੱਦਾਂ ਆ ਰਹੀ ਉੱਦਾਂ ਦਾ ਅਸੀਂ ਉਹਨਾਂ ਨਾਲ ਪਹੁੰਚ ਕਰ ਰਹੇ ਹਾਂ। ਵਾਰੀ ਬੱਧੀ ਉਹਨਾਂ ਘਰਾਂ ਦੀ, ਚਾਹੇ ਚੋਕਰ ਆ, ਅਚਾਰ ਆ ਜਾਂ ਘਰ ਦਾ ਘਰੇਲੂ ਸਮਾਨ ਆ, ਉਹ ਅਸੀਂ ਘਰਾਂ ਵਿੱਚ ਪ੍ਰੋਵਾਈਡ ਕਰਾ ਰਹੇ ਹਾਂ।
ਇੱਧਰ ਕੋਈ ਜਾਨੀ ਨੁਕਸਾਨ ਵੀ ਹੋਇਆ ਵਾ ਜਦੋਂ ਮਤਲਬ ਹੜ੍ਹ ਆਉਂਦਾ, ਪਾਣੀ ਆਉਂਦਾ ਵਾ, ਕੋਈ ਇੰਝ ਦੀਆਂ ਵੀ ਖਬਰ ਹੈਗੀ ਆ ਜੀ?
ਇੱਦਾਂ ਵਾਹਿਗੁਰੂ ਕਿ ਡੰਗਰਾਂ ਦਾ ਕਾਫੀ ਸੁਣਿਆ ਵਾ ਕਿ ਬਾਕੀ ਘਰਾਂ ਦੇ ਵਿੱਚ ਜਿਹੜੇ ਇਹ ਜਾਣੀ ਕਿ ਜਿਹੜੇ ਘਰ ਜਿਹੜੇ ਕਈ ਘਰ ਢੱਠ ਗਏ ਆ, ਲੈਂਟਰ ਢੱਠ ਗਏ ਆ, ਪਰ ਜਾਨੀ ਨੁਕਸਾਨ ਨਹੀਂ ਕੋਈ ਇੱਦਾਂ ਦਾ ਹੋਇਆ। ਕਿਰਪਾ ਹੀ ਮਾਲਕ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ ਆ ਕਿ ਕਿਸੇ ਦਾ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਬਾਕੀ ਡੰਗਰਾਂ ਦਾ ਜ਼ਰੂਰ ਨੁਕਸਾਨ ਹੋਇਆ ਅਤੇ ਘਰਾਂ ਦੀਆਂ ਛੱਤਾਂ ਤੱਕ ਅਤੇ ਬਾਕੀ ਜ਼ਮੀਨ 'ਤੇ ਜਿਹੜੀ ਫਸਲ ਆ, ਝੋਨਾ ਬਰਬਾਦ ਹੋ ਗਿਆ, ਫਸਲਾਂ ਬਰਬਾਦ ਹੋ ਗਈਆਂ, ਉਹ ਬਹੁਤ ਨੁਕਸਾਨ ਹੋਇਆ।
ਇਸ ਤਰ੍ਹਾਂ ਖਬਰ ਆ ਰਹੀ ਸੀ ਕਿ ਕਈ ਥਾਵਾਂ ਤੋਂ ਮਤਲਬ ਟਰੈਕਟਰ ਵਗੈਰਾ ਵੀ ਲੋਕਾਂ ਦੇ ਜਿਹੜੇ ਆ ਰੁੜ ਗਏ ਆ ਵਹਾਅ ਦੇ ਵਿੱਚ, ਵਹੀਕਲ ਹੋਰ ਵੀ ਰੁੜ ਗਏ ਆ ਇੰਝ ਦਾ।
ਹਾਂਜੀ, ਇਹ ਬਹੁਤ ਹੈ ਜੀ। ਟਰੈਕਟਰ ਟਰਾਲੀਆਂ ਵੀ ਹੁਣ ਇੱਥੇ ਸਾਨੂੰ ਕੋਈ ਇੱਕ ਇੱਥੇ ਗੁਰਮੁਖ ਆਏ ਕਿ ਸਾਡੀ ਮਦਦ ਕਰੋ, ਪਰ ਉਹ ਲੇਕਿਨ ਪ੍ਰੋਬਲਮ ਇਹ ਆ ਰਹੀ ਕਿ ਉਹ ਟਰੈਕਟਰ ਨੂੰ ਪਾਣੀ ਦੇ ਵਿੱਚ ਚੁੱਕਣਾ, ਉਹ ਜੇਸੀਬੀ ਤੋਂ ਬਿਨਾਂ ਚੁੱਕਿਆ ਨਹੀਂ ਜਾਣਾ ਉਹਨੇ, ਅਤੇ ਜੇਸੀਬੀ ਕਿੱਦਾਂ ਜਾਣੀ ਉਹਦੇ ਵਾਸਤੇ ਕਿ ਜਿਹੜਾ ਸਰਕਾਰਾਂ ਦਾ ਇਹ ਵੱਡਾ ਲੈਵਲ ਦੀ ਗੱਲ ਹੈ ਕਿ ਜਿਹੜਾ ਉਹਨਾਂ ਨੂੰ ਚਾਹੀਦਾ ਵੱਡੀਆਂ ਬੋਰਡਾਂ, ਜਿਹੜੇ ਇੱਦਾਂ ਦੇ ਵੀਰ ਉਹਨਾਂ ਦੇ ਜਿਹੜੇ ਰੇਤਾ ਦੇ ਵਿੱਚ ਹੀ ਜਿਹੜਾ ਟਰੈਕਟਰ ਆ ਉਹ ਦੱਬੇ ਗਏ।
ਚਲੋ, ਫਸਲ ਦਾ ਨੁਕਸਾਨ ਤਾਂ ਹੋਇਆ ਹੀ ਆ, ਫਸਲ ਜਦੋਂ ਪਾਣੀ ਆ ਗਿਆ ਫਸਲਾਂ ਤਾਂ ਮਰ ਗਈਆਂ, ਪਰ ਇਸ ਦੇ ਨਾਲ ਜਿਸ ਤਰ੍ਹਾਂ ਮਗਰੋਂ ਆਣ ਕੇ ਰੇਤ ਆ ਕੇ ਜਿਹੜੀ ਆ ਖੇਤਾਂ ਦੇ ਵਿੱਚ ਕਹਿ ਰਹੇ ਚੜ੍ਹ ਗਈ, ਉਹ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਮਤਲਬ ਜਿਹੜਾ ਲੋਕਾਂ ਨੂੰ ਉਸ ਚੀਜ਼ ਨੇ ਮਾਰ ਮਾਰੀ ਆ?
ਉਹ ਬਹੁਤ ਜ਼ਿਆਦਾ ਜੀ। ਉਹ ਜਿੱਦਾਂ ਜੀ ਇੱਕ ਜਿਵੇਂ ਕੋਈ ਕਿੱਲੇ 2 ਕਿੱਲੇ ਵਾਲੇ ਜਿਹੜੇ ਆ ਕਿਸਾਨ ਆ, ਹੁਣ ਕਈਆਂ ਥਾਵਾਂ 'ਤੇ ਪਾਣੀ ਦੇ ਵਹਿਣ ਦੇ ਨਾਲ ਡੂੰਘ ਪੈ ਗਿਆ ਬਹੁਤ ਜ਼ਿਆਦਾ ਥੱਲੇ, ਕਈਆਂ ਥਾਵਾਂ 'ਤੇ ਰੇਤਾ ਜਿਹੜੀ 8-8 10-10 ਫੁੱਟ ਚੜ੍ਹ ਗਈ ਆ। ਉਹ ਜਦੋਂ ਹੁਣ ਪਾਣੀ ਸੁੱਕੇਗਾ ਤੇ ਇਹ ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਉਹ ਵੀ ਕੋਸ਼ਿਸ਼ ਕਰਾਂਗੇ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਜਿੰਨਾ ਕੁ ਸਾਡੇ ਕੋਲੋਂ ਹੋਏਗਾ ਉਹ ਅਸੀਂ ਤੇਲ ਦਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਮਿੱਟੀ ਦਾ ਜਾਂ ਬੀਜ ਦਾ ਇਹ ਜਿਹੜਾ ਪ੍ਰਬੰਧ, ਖਾਦ ਦਾ ਪ੍ਰਬੰਧ ਜਿੰਨਾ ਕੁ ਸੰਗਤਾਂ ਦੇ ਸਹਿਯੋਗ ਸਾਨੂੰ ਦੇਣਗੇ। ਜਿੱਦਾਂ ਪਹਿਲੋਂ ਵੀ ਬਹੁਤ ਮਹਾਰਾਜ ਦੀ ਕਿਰਪਾ ਦੇ ਨਾਲ ਹਰਿਆਣੇ ਤੋਂ, ਰਾਜਸਥਾਨ ਤੋਂ, MP ਤੋਂ ਜਿਨ੍ਹਾਂ ਦੇ ਅੰਦਰ ਦਰਦ ਸੀ, ਜਿਹੜੇ ਲੋਕ ਭਲਾਈ ਵਾਲੇ ਗੁਰਮੁਖ ਬਹੁਤ ਸਾਥ ਸਹਿਯੋਗ ਦਿੱਤਾ ਜੀ ਸਾਡਾ। ਅਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਾਂਗੇ ਕਿ ਜਿਹੜੇ ਹੁਣ ਇਸ ਵਕਤ ਜਿਹੜੀ ਪੋਜੀਸ਼ਨ ਆ ਕਿ ਰਾਸ਼ਨ ਦੀ ਵੈਸੇ ਘੱਟ ਜ਼ਰੂਰਤ ਆ, ਕਿ ਹੁਣ ਕਣਕਾਂ, ਖਾਦਾਂ ਦੀ ਅਤੇ ਖਾਸ ਕਰਕੇ ਤੇਲ ਦੀ ਜਿਹੜੀ ਬਹੁਤ ਜ਼ਰੂਰਤ ਆ, ਕਿ ਜਿਹੜੀ 20-20 ਫੁੱਟ ਰੇਤਾ ਚੜ੍ਹ ਗਈ ਆ, ਉਹਦੇ ਵਾਸਤੇ ਇਹ ਕਾਫੀ ਮਿਹਨਤ ਕਰਨੀ ਪੈ ਗਈ। ਅਤੇ ਸਾਰੇ ਰਲ ਮਿਲ ਕੇ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਬਾਂਹ ਫੜਨ ਵਾਸਤੇ ਜਿਹੜੇ ਸਾਡੇ ਭਰਾ ਪੀੜਤ ਹੋ ਚੁੱਕੇ ਆ।
ਅਜਨਾਲਾ ਸਾਈਡ 'ਤੇ ਇੱਕ ਪ੍ਰਪੋਜ਼ਲ ਆਈ ਸੀ ਸਾਰੀਆਂ ਜਥੇਬੰਦੀਆਂ ਦਾ, ਮਤਲਬ ਸੀਗੇ ਆਪਾਂ ਏਕਾ ਕਰਕੇ ਤੇ ਜਿਹੜਾ ਉਹਦੇ ਮੁਤਾਬਕ ਕੰਮ ਜਿਹੜੇ ਵੰਡ ਲਏ ਜਾਣ, ਕਿ ਤੁਹਾਡੇ ਨਾਲ ਵੀ ਇੰਝ ਦਾ ਕੋਈ ਸੰਪਰਕ ਹੋਇਆ ਉਹਨਾਂ ਜਥੇਬੰਦੀਆਂ ਦਾ?
ਨਹੀਂ, ਸਾਡੇ ਨਾਲ ਕੋਈ ਅਜੇ ਤੱਕ ਨਹੀਂ ਹੋਇਆ ਜੀ। ਅਸੀਂ ਆਪਣੇ ਕੈਂਪ 20-21 ਕੈਂਪ ਹੋਏ ਕੈਂਪ ਆ, ਅਸੀਂ ਵੀ ਇਹ ਬੇਨਤੀ ਨੂੰ ਬਿਲਕੁਲ ਅਸੀਂ ਇਹ ਸਾਡੀ ਬੇਨਤੀ ਆ ਕਿ ਇਹ ਕੋਈ ਪਾਰਟੀਬਾਜ਼ੀ ਨਹੀਂ, ਕਿਉਂਕਿ ਕਈ ਇੱਥੇ ਸਾਨੂੰ ਗਰਾਊਂਡ ਲੈਵਲ 'ਤੇ ਸਾਨੂੰ ਇਹ ਵੀ ਪਤਾ ਇਹ ਡਾਇਰੈਕਟ ਆਉਂਦੇ ਆ ਨਾ ਜੀ, ਕੋਈ ਸੇਵਾ ਦੇਣ ਵਾਲੇ ਬੜੇ ਦਾਨੀ ਪੁਰਸ਼ ਆ, ਉਹ ਡਾਇਰੈਕਟ ਆ ਕੇ ਆਉਂਦੇ ਅਤੇ ਜਿਹੜੇ ਉਹ ਉਹਨਾਂ ਦਇਆ ਆਉਂਦੀ ਆ ਅਤੇ ਉਹ ਜਿਹੜੇ ਰੱਜੇ ਬੰਦੇ ਉਹ ਰੱਜੀ ਜਾਂਦੇ ਆ। ਕਈ ਜਿਵੇਂ ਪਾਰਟੀਬਾਜ਼ੀ ਦੇ ਨਾਲ ਕਰਕੇ ਕੋਈ ਅਕਾਲੀ ਜਾਂ ਕਾਂਗਰਸੀ ਆ, ਵੇਖੋ ਇਹਦੇ ਵਿੱਚ ਅਸੀਂ ਆਪਣੇ ਜਥੇਬੰਦੀ ਵੱਲੋਂ ਕਿਸੇ ਨੂੰ ਨਹੀਂ ਪੁੱਛੀਦਾ ਕਿ ਤੂੰ ਕਿਹੜੀ ਪਾਰਟੀ ਦਾ ਵਾ। ਅਤੇ ਬਹੁਤ ਵਧੀਆ ਮੈਸੇਜ ਆ ਕਿ ਜੇ ਕੋਈ ਸੇਵਾ ਕਰਨਾ ਚਾਹੁੰਦਾ ਉਹ ਇਕੱਠੇ ਹੋ ਕੇ ਇਸ ਵਕਤ ਇਕੱਠੇ ਹੋ ਕੇ ਲੋੜ ਆ ਸਾਰੇ ਜਿਹੜੇ ਹੜ੍ਹ ਪੀੜਤਾਂ ਦੇ ਵਿੱਚ ਸਾਡੇ ਵੀਰ ਜਿਹੜੇ ਜਿਹੜੇ ਉਹਨਾਂ ਦੇ ਘਰ ਬਰਬਾਦ ਹੋ ਗਏ ਆ, ਜਿਹਨਾਂ ਡੰਗਰ ਮਰ ਚੁੱਕੇ ਆ ਜਾਂ ਘਰੇਲੂ ਜਿਨ੍ਹਾਂ ਕੋਲ ਇਲਾਜ ਵਾਸਤੇ ਪੈਸੇ ਨਹੀਂ ਆ, ਕਿ ਉਹ ਵੰਡ ਦਿੱਤੇ ਜਾਣ, ਕਿ ਜਿਹੜਾ ਵਾ ਉਹ ਇਲਾਕਾ ਵੰਡਦਾ ਪਿੰਡਾਂ ਦੇ ਪਿੰਡ, ਜਿਵੇਂ ਕੋਈ ਸਿੰਗਰ ਆ ਕੋਈ ਜਾਂ ਵੱਡੇ ਧਨਾਢ ਲੋਕ ਆ ਜਿਹੜੇ ਕਹਿੰਦੇ ਸਾਨੂੰ 5 ਪਿੰਡ ਦੇ ਦਿਓ, 10 ਪਿੰਡ ਦੇ ਦਿਓ, ਉਹ ਪੂਰਾ ਇੱਕ ਸਿਸਟਮ ਦੇ ਵਿੱਚ ਕੰਮ ਕਰਨ ਕਿ ਜਿਹੜੇ ਇਹ ਨਾ ਹੋਵੇ ਕਿ ਕਿਸੇ ਏਰੀਏ ਦੇ ਵਿੱਚ ਜਿਹੜੀ ਜ਼ਰੂਰਤ ਆ ਉੱਥੇ ਕੋਈ ਪਹੁੰਚੇ ਨਾ, ਅਤੇ ਜਿੱਥੇ ਨਹੀਂ ਜ਼ਰੂਰਤ ਉੱਥੇ ਜ਼ਿਆਦਾ ਕੋਈ ਦਾਨ ਦੇ ਦੇਣ। ਜਿੱਦਾਂ ਕੋਈ ਸਾਨੂੰ ਪਤਾ ਲੱਗਾ ਕਿ ਮੋਦੀ ਸਾਹਿਬ ਨੇ ਕਿਹਾ ਕਿ ਪਤਾ ਨਹੀਂ ਕਿੰਨਾ ਕਰੋੜ ਰੁਪਈਆ, ਉਹਦਾ ਕੋਈ ਪ੍ਰੋਪਰ ਬਣਾਇਆ ਜਾਵੇ, ਉਹਦਾ ਚੈਨਲ ਬਣਾਇਆ ਜਾਵੇ, ਉਹਦਾ ਕੋਈ ਤਰੀਕਾ ਹੋਵੇ ਕਿ ਜਿਹੜਾ ਜ਼ਰੂਰਤਮੰਦ ਤੱਕ ਹੀ ਪਹੁੰਚੇ। ਅਸੀਂ ਤਾਂ ਇਹ ਬੇਨਤੀ ਕਰਾਂਗੇ ਅਤੇ ਉਹ ਸਾਡੀ ਤਾਂ ਇਹੋ ਬੇਨਤੀ ਦੂਜਿਆਂ ਹੋਰ ਵੀ ਜਿਹੜੇ ਸਾਡੇ ਵੀਰ ਅਸੀਂ ਆਪਸ ਵਿੱਚ ਸਾਡਾ ਤਾਂ ਇਹੋ ਹੀ ਆ ਕਿ ਅਸੀਂ ਇੱਕ ਸਭ ਤੋਂ ਪਹਿਲਾਂ ਜਿਹੜੇ ਕਿੱਲੇ ਵਾਲੇ, 2 ਕਿੱਲੇ ਏਕੜ ਵਾਲੇ ਜਾਂ ਜਿਨ੍ਹਾਂ ਬਿਲਕੁਲ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਤੋਂ ਹੀ ਸ਼ੁਰੂਆਤ ਕਰਾਂਗੇ ਕਿ ਜਿੰਨੀ ਸਾਡੀ
ਇਹ ਨਾ ਅਜਨਾਲਾ ਸਾਈਡ ਮੈਂ ਉਹ ਕੋਰੀਅਰ ਤੋਂ ਲੈ ਕੇ ਇੱਧਰ ਅਜਨਾਲੇ ਤੱਕ ਸਾਰਾ ਇਲਾਕਾ ਫਿਰਿਆ ਵਾ। ਉੱਥੇ ਦੇਖਿਆ ਵੀ ਸੇਵਾਦਾਰ ਤਾਂ ਜਿਹਦੇ ਮਨ ਦੀ ਸਰਧਾ ਭਾਵਨਾ ਉਹ ਆ ਰਹੇ ਆ ਬਾਹਰੋਂ ਲੈ ਕੇ, ਇੱਧਰੋਂ ਹਰਿਆਣੇ ਤੋਂ, ਜੀਂਦ ਤੋਂ ਜਾਂ ਅੱਗੇ ਮਤਲਬ ਜਿੱਥੋਂ ਜਿੱਥੋਂ ਵੀ। ਮੇਰੇ ਕੋਲ ਜੀਂਦ ਤੋਂ ਉੱਥੇ ਟਰਾਲੀਆਂ ਮੈਨੂੰ ਮਿਲੀਆਂ, ਲੈ ਕੇ ਆਈਆਂ ਸੀ। ਉਹ ਦੁਰਵਰਤੋਂ ਬੜੀ ਹੋ ਰਹੀ ਹੈ। ਜਦੋਂ ਰਾਸ਼ਨ ਆਉਂਦਾ ਵਾ ਤੇ ਉਹ ਬਾਹਰੋਂ ਪਬਲਿਕ ਜਾ ਕੇ ਤੇ ਆਪਣੇ ਆਪ ਨੂੰ ਹੜ੍ਹ ਪੀੜਤ ਦੱਸ ਕੇ ਤੇ ਉਹ ਰਾਸ਼ਨ ਜਿਹੜਾ ਵਾ ਬੜਾ ਇਕੱਠਾ ਕਰ ਰਿਹਾ। ਕਿ ਇਹ ਇਲਾਕੇ 'ਚ ਵੀ ਇੰਝ ਦੀ ਹੈਗੀ ਆ?
ਹਾਂਜੀ ਹੈ ਜੀ ਬਿਲਕੁਲ। ਜਿਹੜੇ ਤੇ ਵਾਹਿਗੁਰੂ ਕੈਂਪ ਰਾਹੀਂ ਆਉਂਦੇ ਨਾ ਜੀ, ਉਹ ਕਦੀ ਵੀ ਸਾਡਾ ਕੋਈ ਤੁਸੀਂ ਸੁਣਿਆ ਨਹੀਂ ਹੋਏਗਾ ਕਿ ਭਾਈ ਅੰਮ੍ਰਿਤਪਾਲ ਦੀ ਟੀਮ ਵੱਲੋਂ ਜਾਂ ਕੋਈ ਇਹੋ ਜਿਹਾ ਮੈਸੇਜ ਆ। ਜਿਹੜੇ ਡਾਇਰੈਕਟ ਆਉਂਦੇ ਆ, ਜਿਹੜੇ ਡਾਇਰੈਕਟ ਆਉਂਦੇ ਉਹ ਆਂਦੇ ਕਿ ਅਸੀਂ ਖੁਦ ਆ ਕੇ ਜਾ ਕੇ ਵਰਤਾਉਣਾ ਜੀ। ਉਹ ਉਹਨਾਂ ਨੂੰ ਫਿਰ ਇਹ ਨਹੀਂ ਪਤਾ ਹੁੰਦਾ ਕਿ ਇਹ ਪਿੰਡ ਦੇ ਵਿੱਚ ਕਿਹੜੇ ਘਰ ਡੁੱਬੇ ਆ, ਕਿਹਨਾਂ ਜ਼ਰੂਰਤ ਆ। ਤੇ ਜਿਹੜੇ ਤੁਹਾਨੂੰ ਪਤਾ ਵਾ ਕਿ ਜਦੋਂ ਰਾਸ਼ਨ ਫ੍ਰੀ ਦਾ ਰਾਸ਼ਨ ਵੇਖ ਕੇ ਉਹ ਹੱਥ ਜੋੜਦੇ ਜਾ ਕੇ ਕਹਿੰਦੇ ਸਾਡਾ ਘਰ ਲੁੱਟਿਆ ਪਿਆ, ਉਹਨਾਂ ਨੂੰ ਚਿਹਰੇ 'ਤੇ ਤੁਹਾਨੂੰ ਲਿਖਿਆ ਨਹੀਂ, ਉਹ ਜਿਹੜੇ ਫਿਰ ਨਜਾਇਜ਼ ਫਾਇਦਾ ਲੈ ਲੈਂਦੇ ਕਈ ਗੁਰਮੁਖ। ਪਰ ਸਾਡੇ ਵੀ ਲਿਸਟਾਂ ਬਣੀਆਂ ਵਾ, ਅਸੀਂ ਵਾਰੀ ਬੱਧੀ ਆ, ਅਸੀਂ ਉਸੇ ਘਰ ਵਿੱਚ ਹੀ ਆ ਜਿਹਨਾਂ ਨੂੰ ਜ਼ਰੂਰਤ ਆ, ਕਿਉਂਕਿ ਇੱਥੇ ਹੁਣ ਜੇ ਇੱਕ ਪਿੰਡ ਵੀ ਨਹੀਂ ਰਜਾ ਸਕਦੇ। ਇੱਥੇ ਕਈ ਜਿਹੜੇ ਆਉਂਦੇ ਬਿਹਾਰੀ ਇੱਥੇ ਬੈਠੇ ਆ ਮੰਡੀ ਦੇ ਵਿੱਚ, ਉਹ ਸਾਡੇ ਕੋਲ ਲੈਣਾ ਲੱਗ ਜਾਂਦੀਆਂ ਸਾਨੂੰ ਚੀਜ਼ਾਂ ਤੋਂ, ਅਸੀਂ ਸਾਡਾ ਘਰ ਨਹੀਂ। ਉਹ ਵੇਖੋ ਜਿਹੜੇ ਟਰਾਲੀਆਂ ਵਿੱਚ ਸੌਂ ਰਹੇ ਆ, ਜਿਨ੍ਹਾਂ ਨੇ ਟੈਂਟ ਲਾਏ ਆ, ਜਿਨ੍ਹਾਂ ਦਾ ਬਿਲਕੁਲ ਫਸਲ ਬਰਬਾਦ ਹੋ ਗਈ ਆ, ਜਿਨ੍ਹਾਂ ਦੇ ਡੰਗਰ ਬਰਬਾਦ ਹੋ ਗਏ ਆ, ਹੈ ਨਾ ਜੀ। ਆਪਣੀ ਕੋਸ਼ਿਸ਼ ਆ ਕਿ ਜਿਹਦੇ ਵਾਸਤੇ ਸਾਡਾ ਮਕਸਦ ਸਾਡਾ ਕੈਂਪ ਲਾਇਆ ਤੇ ਉਹਨਾਂ ਘਰਾਂ ਵਿੱਚ ਅਸੀਂ ਉਹਨਾਂ ਦੀ ਜ਼ਰੂਰਤ ਪੂਰੀ ਕਰੀਏ। ਇਹ ਦੁਰਵਰਤੋਂ ਹੋਈ ਹੈ, ਪਰ ਲੇਕਿਨ ਜਿਹੜਾ ਕੈਂਪ ਰਾਹੀਂ ਆਉਂਦੇ ਆ, ਕੋਈ ਵੀ ਕੈਂਪ ਲੱਗੇ ਆ, ਉਹਨਾਂ ਨਾਲ ਨਹੀਂ ਇਹੋ ਜਿਹਾ ਕੋਈ ਅਜੇ ਤੱਕ ਚਾਂਸ ਹੋਇਆ ਜੀ।
ਹੁਣ ਝੋਨਾ ਤਾਂ ਖਤਮ ਹੋ ਗਿਆ, ਤੁਸੀਂ ਆਸ ਕਰਦੇ ਹੋ ਜਿਹੜੀ ਕਣਕ ਤੱਕ ਇਹ ਹਾਲਾਤ ਸੁਧਰ ਜਾਣਗੇ ਤੇ ਤੁਸੀਂ ਲੋਕਾਂ ਦੀ ਹੈਲਪ ਕਰਕੇ ਜਿਹੜੀ ਰੇਤ ਆ ਜਾਂ ਉਹ ਟੋਏ ਟਿੱਬੇ ਆ ਉਹਨਾਂ ਨੂੰ ਪੂਰ ਕੇ ਤੇ ਉਹਨਾਂ ਦੀ ਕਣਕ ਜਿਹੜੀ ਆ ਬਿਜਾਉਣ ਦੇ ਵਿੱਚ ਉਹਨਾਂ ਦੀ ਹੈਲਪ ਕੀਤੀ ਜਾਏ ਤਾਂ ਕਿ ਆਉਣ ਵਾਲੇ ਸਮੇਂ 'ਚ ਲੋਕ ਇਹ ਜਿਹੜੀ ਮਾਰ ਵੱਜੀ ਹੈ ਇਹ ਤੋਂ ਥੋੜ੍ਹਾ ਜਿਹਾ ਉੱਪਰ ਉੱਠ ਸਕਣ?
ਹਾਂਜੀ ਬਿਲਕੁਲ ਜੀ, ਅਸੀਂ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਾਂਗੇ, ਜਿਹੜੇ ਵੀ ਕੋਈ ਦਾਨ ਕਰਨਾ ਚਾਹੁੰਦੇ ਆ, ਜਿਨ੍ਹਾਂ ਦੇ ਅੰਦਰ ਦਰਦ ਆ, ਜਿਹੜੇ ਚਾਹੁੰਦੇ ਆ ਕਿ ਇਹਨਾਂ ਦੇ ਜਿਨ੍ਹਾਂ ਦੇ ਫਸਲਾਂ ਬਰਬਾਦ ਹੋ ਗਈਆਂ ਜਾਂ ਜਿਹੜੇ ਪੀੜਤ ਆ, ਉਹਨਾਂ ਵਾਸਤੇ ਆਪ ਆ ਕੇ ਗਰਾਊਂਡ ਲੈਵਲ 'ਤੇ ਉਹ ਕੈਂਪਾਂ ਰਾਹੀਂ ਕੋਸ਼ਿਸ਼ ਕਰਨ ਕਿ ਉਹਨਾਂ ਦੇ ਜਿਹੜੇ ਬਰਬਾਦ ਹੋ ਚੁੱਕੇ ਉਹਨਾਂ ਘਰਾਂ ਦੀਆਂ ਲਿਸਟਾਂ ਬਣਾ ਰਹੇ ਆ, ਗਰਾਊਂਡ ਲੈਵਲ 'ਤੇ ਸਾਰਿਆਂ ਨਾਂ ਨੋਟ ਕਰ ਰਹੇ ਆ, ਕਿਹੜੇ ਕਿਹੜੇ ਪਿੰਡ ਦੇ ਵਿੱਚ ਕਿੰਨੇ ਕਿੰਨੇ ਘਰ ਆ, ਕਿੰਨੀ ਜ਼ਮੀਨ ਆ। ਅਤੇ ਜਿਉਂ ਜਿਉਂ ਸੰਗਤਾਂ ਸਹਿਯੋਗ ਦੇਣਗੀਆਂ, ਜਿਹੜੇ ਦਾਨੀ ਪੁਰਸ਼ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਆ, ਅਤੇ ਅਸੀਂ ਉਹਨਾਂ ਦੇ ਘਰ ਤੱਕ ਪਹੁੰਚ ਕੇ ਉਹਨਾਂ ਦੀ ਜਿੰਨੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜੀ ਉਹਨਾਂ ਦੀ ਮਦਦ ਕੀਤੀ ਜਾਵੇ।
ਭਗਵੰਤ ਮਾਨ ਜੀ ਹੁਣਾਂ ਨੇ 20,000 ਰੁਪਈਆ ਪ੍ਰਤੀ ਏਕੜ ਦਾ ਜਿਹੜਾ ਮੁਆਵਜ਼ਾ ਮਿੱਥ ਦਿੱਤਾ ਵਾ ਔਰ ਉਹ ਕਹਿ ਰਹੇ ਆ ਕਿ ਸ਼ਾਇਦ ਦੀਵਾਲੀ ਤੋਂ ਪਹਿਲਾਂ ਪਹਿਲਾਂ ਮੁਆਵਜ਼ਾ ਵੀ ਦੇ ਦੇਣਗੇ। ਤੁਹਾਡੇ ਹਿਸਾਬ ਨਾਲ 20,000 ਰੁਪਈਆ ਪ੍ਰਤੀ ਏਕੜ ਮੁਆਵਜ਼ੇ ਦੇ ਨਾਲ ਸੰਤੁਸ਼ਟੀ ਹੋ ਜਾਏਗੀ?
ਨਹੀਂ ਵਾਹਿਗੁਰੂ ਜੀ, ਇਹ ਤੇ ਇੱਕ ਵੇਖੋ ਤੁਸੀਂ ਕਿ ਇੱਕ 80,000 ਦਾ ਝੋਨਾ ਨਿਕਲਦਾ ਤਕਰੀਬਨ, 70 80 90 ਤੱਕ ਵੀ ਨਿਕਲ ਜਾਂਦਾ ਝੋਨਾ, ਤੇ 15-20 ਹਜ਼ਾਰ ਤੇ ਵੈਸੇ ਹੀ ਖਰਚਾ ਆ ਜਾਂਦਾ ਜ਼ਿਮੀਂਦਾਰ
15 ਤੋਂ 20 ਹਜ਼ਾਰ ਤੇ ਵੈਸੇ ਹੀ ਖਰਚਾ ਆ ਜਾਂਦਾ।
ਖਰਚਾ ਆ ਜਾਂਦਾ ਜੀ। ਹਾਂਜੀ, ਤੇ ਉਹਦੇ ਨਾਲ ਕੀ ਸੰਤੁਸ਼ਟੀ ਹੋਣੀ? ਇਹ ਤੇ ਇੱਕ ਪਰਦਾ ਪਾਉਣ ਵਾਲੀ ਗੱਲ ਆ ਜੀ ਆਪਣੇ ਬਸ ਕੀ ਸਰਕਾਰ ਵੱਲੋਂ ਇੱਕ ਕੋਨਾ ਕਹਿਣਾ ਕਿ ਅਸੀਂ ਇਹਨਾਂ ਨੂੰ ਮੁਆਵਜ਼ਾ ਦਿੱਤਾ ਵਾ, 20,000 ਦਾ ਕੀ ਹੁੰਦਾ ਜੀ? ਇਹ ਬਿਲਕੁਲ ਘੱਟ ਤੋਂ ਘੱਟ 80,000 ਰੁਪਇਆ ਜਿੰਨਾ ਜਿਹੜਾ ਕਿਸਾਨ ਦਾ ਵਾ ਉਹਨਾਂ ਨੂੰ ਮੁਆਵਜ਼ਾ। ਵੇਖੋ 80-80 ਹਜ਼ਾਰ ਰੁਪਏ ਦਾ ਕਿੱਲੇ ਦਾ ਖਰਚਾ ਆ ਜਾਣਾ ਜੀ ਉਹਨਾਂ ਦੇ, ਜਿਹੜੀ ਉਹਨਾਂ ਨੇ ਉਹ ਰੇਤਾ ਢੋਣੀ ਆ ਜਾਂ ਉਹਨਾਂ ਦੇ ਮਿੱਟੀ ਪਾਉਣੀ ਆ ਜਾਂ ਅਜੇ ਨਿਸ਼ਾਨਦਾਹੀਆਂ ਹੋਣੀਆਂ ਵਾ, ਇੱਥੇ ਪੈਲੀਆਂ ਬਰਾਬਰ ਹੋ ਚੁੱਕੀਆਂ ਵਾ, ਬੜਾ ਪ੍ਰੋਸੈਸ ਲੰਮਾ, ਫਿਰ ਖਾਦਾਂ ਆਉਣੀਆਂ ਵਾ, ਬੀਜ ਆਉਣੇ ਆ, ਹਜ਼ਾਰਾਂ ਏਕੜ ਜ਼ਮੀਨ ਜਿਹੜੀ ਬਰਬਾਦ ਹੋ ਗਈ ਆ। ਇਹ ਸਰਕਾਰ ਨੂੰ ਸੋਚਣਾ ਚਾਹੀਦਾ, ਇਹਨਾਂ ਦੀ ਬਾਂਹ ਫੜਨੀ ਚਾਹੀਦੀ ਆ। ਇਹਨਾਂ ਵਾਅਦੇ ਕੀਤੇ ਬੜੇ ਵੱਡੇ, ਕੀ ਨਹੀਂ ਕਰ ਸਕਦੀਆਂ ਸਰਕਾਰਾਂ? ਸਰਕਾਰਾਂ ਚਾਹੁੰਦੀਆਂ ਉਹਨਾਂ ਨੂੰ। ਅੱਜ ਕੱਲ੍ਹ ਤੇ ਟੈਕਨੋਲੋਜੀ ਦਾ ਇੰਨਾ ਜ਼ਮਾਨਾ ਜੀ, ਪਤਾ ਨੂੰ ਪਤਾ ਲੱਗ ਜਾਂਦਾ ਕਿ ਬਾਰਿਸ਼ਾਂ ਕਿਹੜੇ ਟਾਈਮ ਹੋਣੀਆਂ, ਇਹਨਾਂ ਨੂੰ ਸਾਰਾ ਪਤਾ। ਇਹ ਕੁਦਰਤੀ ਆਫਤ ਥੋੜ੍ਹੀ ਆਈ ਜੀ, ਇਹ ਸਰਕਾਰਾਂ ਦੀ ਨਲਾਇਕੀ ਦੇ ਕਰਕੇ ਜਿਹੜੇ ਆ ਇਹ ਸਾਹਮਣਾ ਕਰਨਾ ਪੈ ਰਿਹਾ ਸਾਡੀ ਸੰਗਤਾਂ ਨੂੰ। ਇਹ ਤੇ ਵੈਸੇ ਜੀ ਅਸੀਂ ਨਹੀਂ ਇਹ ਕਹਿੰਦੇ ਕਿ ਵੀ ਘੱਟ ਤੋਂ ਘੱਟ 70-80 ਹਜ਼ਾਰ ਰੁਪਇਆ ਮੁਆਵਜ਼ਾ ਚਾਹੀਦਾ।
ਨਹੀਂ, ਜਿੱਥੋਂ ਤੱਕ ਸਰਵੇ ਕਰਦੇ ਉਹ ਤੇ ਹੁਣ ਸੈਟੇਲਾਈਟ ਜੇ ਇਹਨਾਂ ਨੂੰ ਕਿਤੇ ਧੂੰਆਂ ਸਰਕਾਰ ਨੂੰ ਨਿਕਲਦਾ ਦੇਖਦਾ ਪਰਾਲੀ ਦਾ, ਤੇ ਉਦੋਂ ਪਤਾ ਲੱਗ ਜਾਂਦਾ ਵੀ ਫਲਾਣੇ ਦੇ ਖੇਤ ਦੇ ਵਿੱਚ ਅੱਗ ਲੱਗੀ ਆ, ਤੇ ਇਹ ਵੀ ਤਾਂ ਉਹਦੇ ਪਤਾ ਲੱਗ ਹੀ ਸਕਦਾ ਵੀ ਕਿਹੜੇ ਕਿਹੜੇ ਖੇਤ ਜਿਹੜੇ ਅੱਜ ਰੇਤ ਦੇ ਵਿੱਚ ਆ ਜਾਂ ਪਾਣੀ 'ਚ ਡੁੱਬੇ ਆ। ਇੱਥੇ ਤੇ ਮਤਲਬ ਸਰਕਾਰਾਂ ਕਰਨਾ ਚਾਹਣ ਤਾਂ ਕਰ ਸਕਦੀਆਂ।
ਬਿਲਕੁਲ ਜੀ ਬਿਲਕੁਲ, ਸਰਕਾਰਾਂ ਚਾਹੁਣ ਤੇ ਸਰਕਾਰ ਗਾੜੀ ਕੀ ਇਹ ਡੈਮ ਨਹੀਂ ਬਣਾ ਸਕਦੀਆਂ? ਸਰਕਾਰਾਂ ਚਾਹੁੰਦੀਆਂ ਰੇਤਾ ਜਿਹੜੇ ਵਿਚਾਰੇ ਜੇ ਰੇਤਾ ਚੁੱਕ ਲੈਣ ਤੇ ਪਰਚੇ ਕਰਾ ਦਿੰਦੇ ਆ। ਹੁਣ ਕਹਿ ਰਿਹਾ ਕਿ ਆਪੋ ਆਪਣੇ ਰੇਤਾ ਆਪਣੇ ਕਿੱਲੇ 'ਚੋਂ ਰੇਤਾ ਚੁੱਕੋ, ਕੀ ਨਹੀਂ ਕਰ ਸਕਦੀ ਸਰਕਾਰ, ਹੈ ਨਾ ਜੀ? ਸਰਕਾਰਾਂ ਨੂੰ ਸਭ ਕੁਝ ਦੀਂਦਾ ਤੇ ਗਰੀਬਾਂ ਨਾਲ ਵਿਚਾਰਿਆਂ ਨਾਲ ਧੱਕਾ ਹੋਇਆ। ਤੇ ਇਹ ਵੇਖੋ ਜੀ, ਇਹ 20,000 ਨਾਲ ਤੁਸੀਂ ਦੱਸੋ ਕਿ 20,000 ਨਾਲ ਕੀ ਹੋਣਾ ਜੀ?
ਨਹੀਂ, ਮੈਂ ਰੇਤ ਚੁੱਕਣ ਤੇ ਵੀ ਸ਼ਾਇਦ ਕੋਈ ਸ਼ਰਤ ਲਾਤੀ ਆ ਨਾ 15 ਅਕਤੂਬਰ ਕੇ ਕਿੰਨੇ ਮਤਲਬ ਤੱਕ ਵੀ ਚੁੱਕ ਲਓ, ਤੇ ਉਸ ਤੋਂ ਬਾਅਦ ਫਿਰ ਕੋਈ ਇੰਝ ਦੀ ਪ੍ਰੋਬਲਮ ਤੇ ਨਹੀਂ ਆਈ।
ਨਹੀਂ, ਇਹਦੇ ਬਾਰੇ ਸਾਨੂੰ ਤੇ ਵੈਸੇ ਜੀ ਕਿਉਂਕਿ ਨਿਊਜ਼ ਵੇਖੀ ਨਹੀਂ ਜਾਂਦੀ, ਇੱਥੇ ਸਮਾਂ ਨਹੀਂ, ਸੇਵਾ 'ਚ ਜੁੜੇ ਰਹੀਦਾ ਵਾ। ਇਹ ਬੜੀ ਤਗੜੀ ਨਲਾਇਕੀ ਅਸੀਂ ਸਮਝਦੇ ਹਾਂ ਕਿ ਸਰਕਾਰਾਂ ਦੀ, ਕਿ ਜਿਨ੍ਹਾਂ ਨੂੰ ਪਤਾ ਵੀ ਸੀ ਕਿ ਵੇਖੋ ਕਿਹੜੇ ਤਰੀਕੇ ਦੇ ਨਾਲ ਇਹ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀਆਂ, ਤੇ ਬੜੇ ਬੜੇ ਇਹਨਾਂ ਨੇ ਵਾਅਦੇ ਕੀਤੇ ਆ। ਤੇ ਅੱਜ ਜਿਹੜੀਆਂ ਵੇਖੋ ਤੁਸੀਂ ਜਾ ਕੇ ਗਰਾਊਂਡ ਲੈਵਲ 'ਤੇ ਜਾ ਕੇ ਵੇਖੋ ਕਿ ਸੰਗਤਾਂ ਆਪ ਮੁਹਾਰੇ ਸੇਵਾ ਕਰਨ ਡਈਆਂ, ਬੜੇ ਬੜੇ ਬੰਨ੍ਹ ਮਾਰੇ ਆ ਇੱਥੇ ਸੰਤ ਬਾਬਾ ਅਵਤਾਰ ਸਿੰਘ ਮਹਾਂਪੁਰਖਾਂ ਦੀ ਸੰਗਤ ਨੇ, ਸੰਤ ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ ਮਹਾਂਪੁਰਖਾਂ ਦੀ ਸੰਗਤ ਨੇ, ਸੰਗਤਾਂ ਜਿਹੜੇ ਆਪ ਮੁਹਾਰੇ ਸੰਗਤਾਂ ਪਿੰਡਾਂ ਦੇ ਨੌਜਵਾਨ ਜਿਹੜੇ ਦਿਨ ਰਾਤ ਟਰਾਲੀਆਂ ਲੈ ਕੇ ਵੱਡੇ ਬੰਨ੍ਹ ਰੋਕੇ ਆ। ਇਸ ਕੰਮ ਸਰਕਾਰਾਂ ਦੀਆਂ ਸੰਗਤਾਂ ਆਪ ਕਰ ਰਹੀਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਕਿਸੇ ਨੇ ਆਸ ਨਹੀਂ ਰੱਖੀ ਇਹਨਾਂ ਤੋਂ। ਕੋਈ ਰਾਜਨੀਤਿਕ ਬੰਦੇ ਆਉਂਦੇ ਆ, ਵੀਡੀਓ ਵਾਡੀਓ ਬਣਾ ਕੇ ਆਪਣਾ ਸ਼ੋਸ਼ੇ ਕਰਕੇ ਚੱਲ ਜਾਂਦੇ ਆ। ਤੇ ਜਿਹੜੇ ਗਰਾਊਂਡ 'ਤੇ ਜਾ ਕੇ ਵੇਖੋ, ਜਿਹੜੀਆਂ ਮਾਵਾਂ, ਜਿਹੜੀਆਂ ਭੈਣਾਂ, ਬੱਚੀਆਂ ਜਿਹੜੀਆਂ ਉੱਥੇ ਪ੍ਰਸ਼ਾਦਾ ਪਕਾਉਂਦੀਆਂ, ਹਜ਼ਾਰਾਂ ਹੀ ਸਿੰਘ ਜਿਹੜੇ ਲੱਗੇ ਦਿਨ ਰਾਤ ਹੁਣ ਤੱਕ ਲੱਗੇ, ਅੱਜ ਵੀ ਲੱਗੇ ਹੋਣੇ। ਇਸ ਕੰਮ ਸਰਕਾਰਾਂ ਦਾ ਹੀ ਹੈ। ਸਰਕਾਰਾਂ ਨੇ ਇਸ ਕਰਕੇ ਸਰਕਾਰ ਥੋੜ੍ਹੀ ਬਣਾਈ ਕਿ ਇਹ ਬੰਨ੍ਹ ਵੀ ਆਪ ਬੰਨ੍ਹਣੇ ਆ, ਜਿਹੜਾ ਕੰਮ ਸਰਕਾਰਾਂ ਦਾ ਹੈ ਨਾ ਜੀ। ਇਹ ਕਰਕੇ ਬਹੁਤ ਨਲਾਇਕੀ ਗਿਣੀ ਗਈ ਆ। ਅਸੀਂ ਜਾਂਦੇ ਹਾਂ ਜੀ, ਭਾਵੇਂ ਕੁਝ ਨਾ ਦੇ ਗਈ ਤੇ ਸਤਿਕਾਰ ਕਰਦੇ ਆ ਕਿ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਗੁਰਮੁਖ ਆਏ ਆ, ਤੇ ਇਹਨਾਂ ਨੂੰ ਕਹੋ ਤੁਸੀਂ ਜੇ ਤੇ ਜਾ ਕੇ ਵਿਖਾਓ, ਲੋਕੀ ਸਮਾਨ ਆਂਦੇ ਸਾਨੂੰ ਕੁਛ ਨਹੀਂ ਚਾਹੀਦਾ। ਇਹ ਭਾਵੇਂ ਇੱਕ ਇੱਕ ਕਿੱਲਾ ਉਹਨਾਂ ਨੂੰ ਜ਼ਮੀਨ ਵੀ ਲੈ ਦੇਣ, ਫਿਰ ਵੀ ਇਹਨਾਂ ਨੂੰ ਕਿਸੇ ਨੇ ਵੋਟਾਂ ਨਹੀਂ ਪਾਉਣੀਆਂ, ਜਿਹੜੀ ਹਾਲਾਤ ਅੱਜ ਸਰਕਾਰਾਂ ਦੀ ਹੋਈ ਹੈ। ਇਹ ਵਾਅਦਾ ਕਰਕੇ ਬਾਅਦ ਚ ਵੜਦੇ ਨਹੀਂ।
ਤੇ ਇਹ ਤੁਹਾਡੇ ਸਾਹਮਣੇ ਹੀ ਆ, ਤੁਸੀਂ ਜਾਇਓ ਇੱਥੇ ਵੇਖਿਓ ਜਾ ਕੇ, ਇੱਥੇ ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ। ਵੱਡੇ ਵੱਡੇ ਬੰਨ੍ਹ ਜਿਹੜੇ ਸੰਗਤਾਂ ਨੇ ਉਹ ਬੰਨੇ ਆ ਮਹਾਂਪੁਰਖਾਂ ਦੇ ਨਾਲ ਸਾਰਿਆਂ ਨੇ ਰਲ ਮਿਲ ਕੇ ਜੀ। ਸੰਗਤਾਂ ਆਪ ਮੁਹਾਰੇ, ਅਸੀਂ ਸੰਗਤਾਂ ਦੀ ਤੁਹਾਡੇ ਮਾਧਿਅਮ ਨਾਲ ਬਹੁਤ ਧੰਨਵਾਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਇਸੇ ਤਰ੍ਹਾਂ ਜਿੱਦਾਂ ਪਹਿਲੋਂ ਆਪਾਂ ਇਹਨਾਂ ਦੀ ਸਹਾਇਤਾ ਕੀਤੀ, ਆਪਾਂ ਰਲ ਮਿਲ ਕੇ ਆਪਦੇ ਭਰਾਵਾਂ ਦਾ ਸਾਥ ਦਈਏ। ਤੇ ਜਿਹੜਾ ਵੀ ਸਾਡੇ ਕੈਂਪ ਦੇ ਵਿੱਚ ਸਾਡੇ ਨਾਲ ਸੰਪਰਕ ਕਰਨਾ ਚਾਹੁੰਦਾ, ਸਹੀ ਜਗ੍ਹਾ ਤੇ ਸਹੀ ਥਾਂ ਤੇ ਉਹਦੀ ਸੇਵਾ ਪਹੁੰਚਾਈ ਜਾਊਗੀ। ਇਹ ਮਹਾਰਾਜ ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰਨਗੇ।
ਇਹ ਸਨ ਸਰਦਾਰ ਹਰਪ੍ਰੀਤ ਸਿੰਘ ਜੀ ਖਾਲਸਾ, ਵਾਰਸ ਪੰਜਾਬ ਜਥੇਬੰਦੀ ਵੱਲੋਂ, ਜਿਨ੍ਹਾਂ ਨੇ ਸਾਰੇ ਹਾਲਾਤ ਤੇ ਚਾਨਣਾ ਪਾਇਆ ਕਿ ਹੜ੍ਹਾਂ ਦੇ ਨਾਲ ਕੀ ਨੁਕਸਾਨ ਹੋਇਆ ਤੇ ਕੀ ਅੱਗੇ ਜ਼ਰੂਰਤ ਆ ਹੜ੍ਹ ਪੀੜਤਾਂ ਵਾਸਤੇ ਕਰਨ ਦੀ, ਲੋਕਾਂ ਨੂੰ ਸਹਿਯੋਗ ਕਰਨ ਲਈ ਵੀ ਜਿਨ੍ਹਾਂ ਨੇ ਅਪੀਲ ਕੀਤੀ ਹੈ। Public Prime TV ਤੋਂ ਸੁਖਵੀਰ ਕੈਮਰਾਮੈਨ ਦੇ ਨਾਲ ਮੈਂ ਗੁਰਮੇਜ ਸਿੰਘ ਸੈਦੋਲੇਲ, ਧੰਨਵਾਦ।